ਸਤਿ ਸ਼੍ਰੀ ਅਕਾਲ ਜੀ, ਯੁਵਾ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਸੋ ਦੋਸਤੋ, ਗੱਲ ਕਰਨ ਜਾ ਰਹੇ ਹਾਂ ਜਲੰਧਰ ਸ਼ਹਿਰ ਦੀ। ਤੁਹਾਨੂੰ ਦੱਸ ਦਈਏ ਕਿ ਅ, ਜਲੰਧਰ ਸ਼ਹਿਰ ਦੇ ਵਿੱਚ ਅ, ਕਾਫੀ ਜ਼ਿਆਦਾ ਜਿਹੜੇ ਲੀਡਰਸ ਵੀ ਨੇ, ਕੌਂਸਲਰ ਵੀ ਨੇ ਤੇ ਮੰਤਰੀ ਵੀ ਨੇ। ਅੱਜ ਤੁਹਾਨੂੰ ਇਸ ਅ, ਐਸੇ ਸ਼ਖਸ ਦੇ ਨਾਲ ਜਿਹੜਾ ਅਸੀਂ ਮਿਲਾਨ ਜਾ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਕਿਸੇ ਵੀ ਵਿਅਕਤੀ ਦਾ ਜਦੋਂ ਕੋਈ ਕੰਮ ਫਸਿਆ ਹੋਵੇ ਜਾਂ ਨਾ ਹੁੰਦਾ ਹੋਵੇ, ਤੁਹਾਨੂੰ ਦੱਸ ਦਈਏ ਕਿ ਕੋਈ ਐਮਐਲਏ ਕੰਮ ਨਾ ਕਰਾ ਪਾਉਂਦਾ ਹੋਵੇ ਜਾਂ ਮੰਤਰੀ ਨਾ ਕਰਾ ਪਾਉਂਦਾ ਹੋਵੇ, ਤੇ ਜਿਹੜੇ ਇਹ ਸ਼ਖਸ ਨੇ, ਜਦੋਂ ਇਹਨਾਂ ਨੂੰ ਕੋਈ ਆ ਕੇ ਮਿਲਦਾ ਹੈ ਤਾਂ ਉਹ ਕੰਮ ਜਿਹੜੇ ਆ ਮਿੰਟਾਂ ਸਕਿੰਟਾਂ ਦੇ ਵਿੱਚ ਹੋ ਜਾਂਦੇ ਆ। ਸੋ ਤੁਸੀਂ ਜਾਣ ਹੀ ਗਏ ਹੋਵੋਗੇ ਕਿ ਅੱਜ ਸਾਡੇ ਨਾਲ ਕੌਣ ਨੇ। ਸੋ ਸਵਾਗਤ ਕਰਦੇ ਹਾਂ ਦੀਪਕ ਬਾਲੀ ਜੀ ਦਾ। ਸਰ, ਪਹਿਲੇ ਤਾਂ ਬਹੁਤ thank you ਤੁਹਾਡਾ ਕਿ ਤੁਸੀਂ ਆਪਣਾ ਕੀਮਤੀ ਸਮਾਂ ਜਿਹੜਾ ਸਾਨੂੰ ਦਿੱਤਾ।
ਧੰਨਵਾਦ ਬਹੁਤ ਬਹੁਤ। ਪਹਿਲਾਂ ਤਾਂ ਮੈਂ ਤੁਹਾਡੀ ਗੱਲ ਸੁਣਦਾ ਸੀ ਤੇ ਮੈਨੂੰ ਹਾਸਾ ਵੀ ਆ ਰਿਹਾ ਸੀ ਕਿ ਜਦੋਂ ਤੁਹਾਡੀ ਮੁਲਾਕਾਤ ਕਰਾਉਂਦੇ ਆ ਕਿਸੇ ਕਾਉਂਸਲਰ ਨਾਲ, ਕਿਸੇ ਵਿਧਾਇਕ ਨਾਲ, ਕਿਸੇ ਮੰਤਰੀ ਨਾਲ। ਹੁਣ ਇਹਦੇ 'ਚ ਇਹ ਆ ਕਿ ਨਾ ਮੈਂ ਕਾਉਂਸਲਰ ਆ, ਨਾ ਮੈਂ ਪ੍ਰਧਾਨ ਆ, ਨਾ ਮੈਂ ਵਿਧਾਇਕ ਆ, ਨਾ ਮੈਂ ਮੰਤਰੀ ਆ, ਤਾਂ ਮੈਨੂੰ ਇਸ ਗੱਲ ਤੇ ਹਾਸਾ ਆ ਗਿਆ ਵੀ ਆਮ ਨੋਵੇਅਰ, ਠੀਕ ਹੈ, but I'm for the public. ਸਾਰੇ ਲੋਕ ਮੇਰੇ ਆ। ਇਹ ਸ਼ਹਿਰ ਜਿਹੜਾ ਹੈ ਮੇਰੀ ਕਰਮ ਭੂਮੀ ਆ। ਮੈਂ ਉੱਨੀ ਸੌ ਤਰਾਨਵੇਂ ਚ ਇਸ ਸ਼ਹਿਰ ਚ ਆਇਆ ਸੀ ਤੇ ਖਾਲੀ ਹੱਥ, ਸੱਤਰ ਰੁਪਏ ਜੇਬ ਸੀਗੇ, ਨਾ ਸਕੂਟਰ ਸੀ, ਨਾ ਘਰ ਸੀ, ਨਾ ਦਫ਼ਤਰ ਸੀ, ਨਾ ਪਰਿਵਾਰ ਸੀ। ਤੋ ਇਸ ਸ਼ਹਿਰ ਨੇ ਮੈਨੂੰ ਦਿੱਤਾ ਸਭ ਕੁਝ। ਜਿੰਨੀ ਮੇਰੀ ਆਰਥਿਕਤਾ ਆ, ਸਮਾਜਿਕਤਾ ਆ, ਸੱਭਿਆਚਾਰਕਤਾ ਆ, ਰਾਜਨੀਤਿਕਤਾ ਆ, ਧਾਰਮਿਕਤਾ ਆ, ਜੋ ਵੀ ਮੇਰਾ ਵਿਕਾਸ ਹੋਇਆ, ਚਾਹੇ ਕਿਸੇ ਵੀ ਪੱਖ 'ਚ ਆ, ਆਰਥਿਕ ਤੌਰ ਤੇ ਮੇਰਾ ਕੋਈ ਕੰਮ ਬਣਿਆ, ਬਿਜ਼ਨਸ ਸੈਟਲ ਹੋਇਆ, ਪੋਲੀਟੀਕਲ ਮੇਰਾ ਕੋਈ ਔਰਾ ਬਣਿਆ, ਸੋਸ਼ਲ ਔਰਾ ਬਣਿਆ, ਚਾਰ ਲੋਕ ਜਾਣਦੇ ਆ, that is only because of this city. ਇਸ ਸ਼ਹਿਰ ਨੇ ਮੈਨੂੰ ਪਾਲਿਆ, ਇਸ ਸ਼ਹਿਰ ਨੇ ਮੈਨੂੰ ਪਹਿਚਾਣ ਦਿੱਤੀ ਆ। ਇਸ ਸ਼ਹਿਰ ਦੀ ਕਮਾਈ ਚੋਂ ਅੰਨ ਦਾ ਦਾਣਾ ਮੇਰੇ ਮੂੰਹ 'ਚ ਗਿਆ, ਮੇਰੇ ਪਰਿਵਾਰ ਦੇ ਮੂੰਹ 'ਚ ਗਿਆ, ਮੇਰੇ ਬੱਚੇ ਦੀ ਸਕੂਲ ਦੀਆਂ ਫੀਸਾਂ ਜਿਹੜੀਆਂ ਉਹ ਇਸ ਸ਼ਹਿਰ ਦੀ ਕਮਾਈ ਨੇ ਦਿੱਤੀਆਂ। ਤਾਂ ਮੇਰਾ ਇਹ ਫਰਜ਼ ਬਣਦਾ ਕਿ ਪੂਰਾ ਸ਼ਹਿਰ ਜਿਹੜਾ ਆ ਇਹ ਮੇਰਾ ਆਪਣਾ ਆ, ਉਹਦੇ ਸਾਰੇ ਲੋਕ ਮੇਰੇ ਆਪਣੇ ਆ। ਜੋ ਮੈਂ ਕੁਝ ਵੀ ਕਰ ਸਕਿਆ ਮੈਨੂੰ ਉਹ ਕਰਨਾ ਚਾਹੀਦਾ, ਕਿਉਂਕਿ ਆਪਾਂ ਸਾਰੇ ਸਮਾਜਿਕ ਪ੍ਰਾਣੀ ਇੱਕ ਦੂਜੇ ਦੇ ਦੁੱਖ ਸੁੱਖ ਦੇ ਭਾਈਵਾਲ ਬਣੀ। ਇਹੀ ਇਨਸਾਨ ਦੀ ਹੈ। ਇਨਸਾਨ ਤੇ ਜਾਨਵਰ ਦਾ ਫਰਕ ਕੀ ਆ ਕਿ ਇਨਸਾਨ ਕੋਲ ਇੱਕ ਸ਼ਕਤੀ ਆ ਕਿ ਦੂਜੇ ਦੇ ਦੁੱਖ ਨੂੰ ਉਹ ਮਹਿਸੂਸ ਕਰ ਸਕਦਾ।
ਸਰ, ਦੀਪਕ ਬਾਲੀ ਨਾਮ ਕੁਛ ਹੀ ਸਮੇਂ ਦੇ ਵਿੱਚ ਇੱਕ ਸਟਾਰ ਬਣ ਗਿਆ। ਅ, ਆਮ ਆਦਮੀ ਪਾਰਟੀ ਦੇ ਵਿੱਚ ਹੀ ਕਿਉਂ ਸਰ ਤੁਸੀਂ ਜੁਆਇਨਿੰਗ ਕੀਤੀ, ਕਿਸੇ ਹੋਰ ਪਾਰਟੀ ਦੇ ਵਿੱਚ ਕਿਉਂ ਨਹੀਂ? ਕਿਉਂਕਿ ਜ਼ਿਆਦਾਤਰ ਹੁਣ ਦੇਖਿਆ ਜਾ ਰਿਹਾ ਕਿ ਜਿਹੜੇ ਆਮ ਆਦ- ਆਮ ਆਦਮੀ ਆਦ- ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਹੈ ਉਹ ਬੀਜੇਪੀ ਜਾਂ ਕੌਂਸਲ ਦੇ ਅ, ਕਾਂਗਰਸ ਦੇ ਵਿੱਚ ਜਾਣਾ ਜਿਹੜਾ ਸ਼ੁਰੂ ਕਰ ਦਿੱਤਾ ਉਹਨਾਂ ਨੇ।
ਦੇਖੋ, ਮੇਰਾ ਪੋਲਿਟਿਕਸ ਜਿਹੜੀ ਆ ਮੇਰਾ ਪ੍ਰੋਫੈਸ਼ਨ ਨਹੀਂ ਹੈ। ਨਾ ਮੇਰੇ ਦਾਦਾ ਜੀ ਪੋਲਿਟਿਕਸ ਸੀਗੇ, ਪੋਲੀਟੀਸ਼ੀਅਨ ਸੀਗੇ, ਨਾ ਮੇਰੇ ਫਾਦਰ, ਨਾ ਮੈਂ। ਸਾਡੀ ਪੂਰੀ ਸਾਰੇ ਮੇਰੇ ਮਾਮਿਆਂ ਚੋਂ, ਮੇਰੀ ਭੂਆ ਚੋਂ, ਪੰਜ ਭੂਆ ਮੇਰੀਆਂ, ਤਾਇਆ ਜੀ, ਸਾਡੀ ਸਾਰੀ ਫੈਮਿਲੀ ਚੋਂ ਮੈਂ ਇਕੱਲਾ ਬੰਦਾ ਆ ਜਿਹੜਾ ਬਿਜ਼ਨਸ ਆ, ਇਕੱਲਾ ਬੰਦਾ ਜਿਹੜਾ ਪੋਲਿਟਿਕਸ ਵਿੱਚ ਆ। ਮੈਨੂੰ ਇਹ ਸੀ ਕਿ ਮੈਨੂੰ ਪਹਿਲਾਂ ਤਾਂ ਸੋਸ਼ਲ ਵਰਕ ਦਾ ਬਹੁਤ ਸ਼ੌਕ ਸੀ।
ਪਿੰਡ ਵੀ ਮੈਂ ਰਹਿਣਾ ਤਾਂ ਟੂਰਨਾਮੈਂਟ ਕਰਾਉਣਾ। ਸੋਲਾਂ ਸਾਲ ਦੀ ਉਮਰ 'ਚ ਮੈਂ ਟੂਰਨਾਮੈਂਟ ਕਮੇਟੀ ਦਾ ਮੈਂਬਰ ਬਣ ਗਿਆ। ਮੈਂ ਮੈਨੂੰ ਯਾਦ ਆ, ਬਚਪਨ 'ਚ ਵੀ ਮੈਂ ਦਸ ਬਾਰਾਂ ਸਾਲ ਦਾ ਹੋਣਾ ਤਾਂ ਮੈਂ ਸਰਪੰਚ ਦੇ ਕੋਲ ਜਾ ਕੇ ਬਹਿਣਾ, ਮੈਂ ਦੇਖਣਾ ਕਿ ਸਰਪੰਚ ਕਿਸ ਤਰ੍ਹਾਂ ਲੀਡ ਕਰਦਾ, ਕਿਸ ਤਰ੍ਹਾਂ ਫੈਸਲਾ ਕਰਦਾ, ਕਿਸ ਤਰ੍ਹਾਂ ਗੱਲ ਸੁਣਦਾ। ਉਹੀ ਫਿਰ ਮੇਰੇ 'ਚ ਆ ਗਿਆ। ਜਦੋਂ ਮੈਂ ਚੁਰਾਨਵੇਂ 'ਚ ਜਲੰਧਰ ਆਇਆ ਤਾਂ ਛਿਆਨਵੇਂ 'ਚ ਆ ਕੇ ਮੈਂ ਹਿੰਦ ਇੰਡੀਆ ਪਾਕਿਸਤਾਨ ਦੋਸਤੀ ਲਈ ਕੰਮ ਕਰਨ ਲੱਗ ਪਿਆ ਸੀ ਬਾਗਾ ਵਾਹਗਾ ਬਾਰਡਰ ਤੇ ਛਿਆਨਵੇਂ 'ਚ। I was only twenty-three years old till now. ਫਿਰ ਮੈਂ ਹਰਵੱਲਭ ਸੰਗੀਤ ਸੰਮੇਲਨ ਨਾਲ ਜੁੜਿਆ। ਹਾਲਾਂਕਿ ਪੋਲ- ਪੋਲ- ਜਿਹੜਾ ਪੋਲੀਟੀਕਲ ਏਰੀਆ ਆ, ਇਹਦੇ 'ਚ ਮੈਂ ਹੁਣ ਆਇਆ, ਪਰ social work, music, culture, language ਮੈਂ ਪਹਿਲਾਂ ਤੋਂ ਹੀ ਬਹੁਤ ਲੰਬੇ ਸਮੇਂ ਤੋਂ ਕਰਦਾ ਰਿਹਾ। ਤੇ ਮੇਰੇ ਆਪਣੇ ਖਿਆਲਾਤ ਸੀਗੇ ਕਿ ਮੇਰੀ, ਕਿਉਂਕਿ ਮੈਂ ਦੇਖੋ ਦੋ ਪਾਰਟੀਆਂ, ਪੋਲੀਟੀਕਲ ਪਾਰਟੀਆਂ ਅ, ਹੈਗੀਆਂ। ਇੱਕ ਤਾਂ ਹੈਗੀ ਆ ਵੀ ਅ, ਬਿਲਕੁਲ ਜਿਹੜੀ ਧਰਮ ਤੇ ਆਧਾਰਿਤ ਆ, ਉਹ ਅਕਾਲੀ ਦਲ ਜਾਂ ਬੀਜੇਪੀ ਕਹਿ ਸਕਦੇ ਆ। ਇੱਕ ਆ ਜਾਂਦੀ ਐਕਸਟ੍ਰੀਮ ਜਿਹੜੀ ਉਹ ਪਾਰਟੀ ਹੈਗੀ ਆ ਕਮਿਊਨਿਸਟ, ਜਿਹੜੀ ਬਿਲਕੁਲ ਧਰਮ 'ਚ ਵਿਸ਼ਵਾਸ ਨਹੀਂ ਰੱਖਦੀ। ਪਰ ਮੈਂ ਹੈਗਾ ਆ ਜਿਹੜਾ ਧਰਮ ਦੀ ਹਰ ਸਹੀ ਚੀਜ਼ ਦਾ ਕਦਰਦਾਨ ਆ, ਧਰਮ ਦੀ ਹਰ ਸਹੀ ਮਿੱਥ 'ਚ ਵਿਸ਼ਵਾਸ ਕਰਦਾ। ਧਰਮ ਤੋਂ ਬਿਨਾਂ, ਮੈਂ ਸੋਚਦਾ ਕਿ ਧਰਮ ਤੋਂ ਬਿਨਾਂ ਜੀਵਨ ਸੰਭਵ ਨਹੀਂ ਹੈ। ਜੇ ਮੇਰੇ ਮਨ 'ਚ ਤਰਸ ਆ, ਦਇਆ ਆ, ਭਾਵਨਾ ਆ, ਹਿਊਮੈਨਿਟੀ ਆ, ਇਹ ਮੈਨੂੰ ਮੇਰੇ ਧਾਰਮਿਕ ਗ੍ਰੰਥਾਂ ਤੋਂ ਮਿਲੀ ਹੈ, ਮੈਨੂੰ ਮੇਰੇ ਧਰਮ ਨੇ ਸਿਖਾਇਆ। ਤੇ ਇਸ ਕਰਕੇ ਫਿਰ ਮੈਨੂੰ ਇਹ ਲੱਗਿਆ ਕਿ ਵਰਤਮਾਨ ਸਮੇਂ 'ਚ ਉਹ ਪਾਰਟੀ ਜਿਹਦੇ ਕੋਲ ਧਰਮ ਦਾ ਆਧਾਰ ਹੋਵੇ ਪਰ ਧਰਮ ਦੇ ਆਧਾਰ ਤੇ ਸਿਆਸਤ ਨਾ ਕਰਦੀ ਹੋਵੇ, ਜਿਹੜੀ ਮੋਡਰੇਟ ਹੋਵੇ, ਜਿਹੜਾ ਓਲਡ ਸਕੂਲ ਨਾ ਹੋਵੇ, ਜਿਹਦੇ ਕੋਲ ਥਾਟ ਪੁਰਾਣਾ ਹੋਵੇ ਪਬਲਿਕ ਵੈਲਫੇਅਰ ਦਾ, ਤਰੀਕੇ ਨਵੇਂ ਹੋਣ। ਤਾਂ ਮੈਨੂੰ ਲੱਗਿਆ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਯੰਗ ਲੋਕਾਂ ਦੀ ਪਾਰਟੀ ਆ, ਇਹਦੇ 'ਚ ਮੇਰੀ ਉਮਰ ਦੇ ਬਹੁਤ ਲੋਕ ਆ ਔਰ ਇਹਦੇ 'ਚ ਪ੍ਰੋਫੈਸ਼ਨਲ ਪੋਲੀਟੀਸ਼ੀਅਨ ਨਹੀਂ ਹੈਗੇ। ਅਰਵਿੰਦ ਕੇਜਰੀਵਾਲ ਜੀ ਆ, ਉਹ ਰੈਵਨਿਊ ਡਿਪਾਰਟਮੈਂਟ ਜਿਹੜਾ ਸਾਡਾ ਹੈਗਾ ਉਹਦੇ ਚੋਂ ਆਏ ਆ ਹੈਂ, ਔਰ ਜਿਹੜਾ ਅ, ਭਗਵੰਤ ਮਾਨ ਜੀ ਆ, ਉਹ ਆਰਟਿਸਟ ਸੀਗੇ। ਰਾਘਵ ਜੀ ਆ, ਉਹ ਪਹਿਲਾਂ ਚਾਰਟਰਡ ਅਕਾਊਂਟੈਂਟ ਸੀ। ਅ, ਆਪਣੇ ਸੰਦੀਪ ਪਾਠਕ ਜੀ ਆ, ਉਹ ਡਾਕਟਰੇਟ ਪ੍ਰੋਫੈਸਰ ਆ I T ਉਹਦੇ ਯੂਨੀਵਰਸਿਟੀ ਚ। ਵਿਜੇ ਨਾਇਰ ਆ, ਉਹਦੀ event company C. So we all are non professionals in politics. So ਮੈਨੂੰ ਲੱਗਿਆ ਕਿ ਮੇਰੇ ਲਈ ਇਹ ਜਗ੍ਹਾ ਬਹੁਤ ਆ, ਕਿਉਂਕਿ ਮੈਂ ਧਾਰਮਿਕ ਅ, ਕੱਟੜ ਨਹੀਂ ਹੈ, ਇਸ ਕਰਕੇ ਮੇਰੇ ਮੈਨੂੰ ਘੁਟਨ ਹੋ ਰਹੀ ਆ। ਜਦ ਕਿ ਮੈਂ ਧਰਮ ਨੂੰ ਵਿਸ਼ਵਾਸ ਰੱਖਦਾ, ਕੋਈ ਮੈਨੂੰ ਕਹੇ ਕਿ ਤੂੰ ਕਿਸੇ ਦੂਜੇ ਧਰਮ ਲਈ ਗਾਲ ਕੱਢ, ਮੈਂ ਕਿਉਂ ਕੱਢਾਂ? ਤੋ ਇਸ ਕਰਕੇ ਮੈਨੂੰ ਇਹ ਲੱਗਿਆ ਕਿ ਮੇਰੇ ਥਾਟ ਔਰ ਮੇਰੇ ਕੰਫਰਟ ਦੇ ਮੁਤਾਬਕ ਇਹ ਪਾਰਟੀ ਜਿਹੜੀ ਉਹ ਬੈਸਟ ਹੈਗੀ ਆ।
ਸਰ, ਜੇ ਅੱਜ ਗੱਲ ਕਰੀਏ, ਅੱਜ ਸ਼ਹਿਰ ਦੇ ਵਿੱਚ ਲੱਡੂ ਵੰਡੇ ਜਾ ਰਹੇ ਆ, ਅ, ਤੁਹਾਡੀ ਹੀ ਪਾਰਟੀ ਦੇ ਇੱਕ ਐਮਐਲਏ ਦੀ ਜਿਹੜੀ ਹੈ ਸਿਕਿਉਰਿਟੀ ਵਾਪਸ ਲੈ ਲਈ ਗਈ ਹੈ। ਕਿਹਾ ਜਾ ਰਿਹਾ ਕਿ ਹੁਣ ਗੱਡੀ ਵੀ ਵਾਪਸ ਜਿਹੜੇ ਲੈ ਰਹੇ ਆ। ਕਿਤੇ ਨਾ ਕਿਤੇ ਮਤਲਬ ਜੇ ਲੋਕ- ਲੋਕੀ ਜਿਹੜੇ ਲੱਡੂ ਵੰਡ ਰਹੇ ਆ, ਤਾਂ ਮਤਲਬ ਖੁਸ਼ ਹੋਣਗੇ, ਕਿਤੇ ਨਾ ਕਿਤੇ ਉਸ ਐਮਐਲਏ ਨੇ ਧੱਕਾ ਕੀਤਾ ਹੋਏਗਾ ਲੋਕਾਂ ਦੇ ਨਾਲ।
ਦੇਖੋ, ਮੈਂ ਤਾਂ ਦੇਖਿਆ ਨਹੀਂ ਕਿਸੇ ਨੂੰ ਲੱਡੂ ਵੰਡਦੇ। ਤੁਹਾਡੀ ਜਾਣਕਾਰੀ ਤੁਸੀਂ ਕਹਿ ਰਹੇ ਹੋ, ਪਰ ਮੈਂ ਨਹੀਂ ਦੇਖਿਆ ਕਿਸੇ ਨੂੰ ਲੱਡੂ ਵੰਡਦੇ। ਪਰ ਲੱਡੂ ਵੀ ਕਿਉਂ ਵੰਡਣੇ ਆ? ਇਹ ਕੋਈ ਲੱਡੂ ਵੰਡਣ ਵਾਲਾ ਕੰਮ ਨਹੀਂ ਹੈ। ਮੈਂ ਵੀ ਅਖਬਾਰਾਂ 'ਚ ਹੀ ਪੜ੍ਹਿਆ, ਪਤਾ ਲੱਗਿਆ ਮੈਨੂੰ, ਬਟ ਮੈਨੂੰ ਇਹ ਰੀਜ਼ਨ ਨਹੀਂ ਪਤਾ ਵੀ ਕਿਉਂ ਹੋਇਆ, ਕਿਉਂਕਿ ਆਮ ਨਾਟ ਦੀ ਅਥਾਰਟੀ, ਨਾ ਮੈਂ ਸੈਂਕਸ਼ਨਿੰਗ ਅਥਾਰਟੀ ਆ, ਨਾ ਮੈਂ ਉਹਨੂੰ ਹਟਾਉਣ ਵਾਲੀ ਅਥਾਰਟੀ ਆ, ਹੈ ਨਾ। ਬਾਕੀ ਇਹ ਪਾਰਟੀ ਦਾ ਜਾਂ ਗਵਰਨਮੈਂਟ ਦਾ ਕੋਈ ਡਿਸੀਜਨ ਹੋਏਗਾ। I don't know anything about this.
Sir, ਵੈਸੇ ਕੀ ਲੱਗਦਾ ਹੈ ਕਿ ਅ, ਵਿਧਾਇਕ ਇੱਥੇ ਅ, ਵੈਸਟ ਦੇ ਵੀ ਨੇ, ਪਰ ਸੈਂਟਰ ਦੇ ਵਿਧਾਇਕ ਦੀ ਸਿਕਿਉਰਿਟੀ ਕਿਉਂ ਵਾਪਸ ਲਿੱਤੀ? ਕੋਈ ਨਾ ਕੋਈ ਤੇ ਸਰ ਤੱਥ ਤੁਹਾਡੇ ਸਾਹਮਣੇ ਆਇਆ ਹੋਏਗਾ।
ਮੇਰੀ ਰਾਏ ਆ ਕਿ ਮੈਂ ਮੈਨੂੰ ਤੁਸੀਂ ਇਹਦੇ ਬਾਰੇ ਕੁਝ ਵੀ ਪੁੱਛੋ ਨਾ, ਮੈਂ I'm not the appropriate person to reply on it.
A, sir, ਸੂਤਰ ਇਹ ਵੀ ਦੱਸਦੇ ਨੇ ਕਿ ਹੁਣ ਲੋਕੀ ਚਾਹ ਰਹੇ ਨੇ ਕਿ ਤੁਹਾਨੂੰ ਜਿਹੜਾ ਐਮਐਲਏ ਬਣਾਇਆ ਜਾਵੇ ਸੈਂਟਰ ਹਲਕੇ ਦਾ।
ਉਹ how how is possible? ਕਿਵੇਂ ਪੋਸੀਬਲ ਆ? ਐਮਐਲਏ ਸਾਹਿਬ ਆ ਰਮਨ ਅਰੋੜਾ ਜੀ, ਜਿੱਤੇ ਹੋਏ ਐਮਐਲ, ਇਲੈਕਟਡ ਐਮਐਲਏ ਆ, ਕੋਈ ਨੋਮੀਨੇਟਡ ਐਮਐਲਏ ਥੋੜ੍ਹੇ ਆ। ਇਲੈਕਟਡ ਬੰਦਾ, ਸੰਵਿਧਾਨਿਕ ਤੌਰ ਤੇ ਉਹਨਾਂ ਦੀ ਇਲੈਕਸ਼ਨ ਹੋਈ ਆ, ਸੰਵਿਧਾਨਿਕ ਤੌਰ ਤੇ ਉਹਨਾਂ ਨੇ ਸਹੁੰ ਚੁੱਕੀ ਆ, ਸੰਵਿਧਾਨਿਕ ਤੌਰ ਤੇ ਉਹ ਪੰਜਾਬ ਵਿਧਾਨ ਸਭਾ ਦੇ ਉਹ ਮੈਂਬਰ ਨੇ। How is possible?
A, sir, ਜਿਸ ਤਰ੍ਹਾਂ
ਲੋਕਾਂ ਦੀਆਂ ਦੇਖੋ, ਇਹ ਸੂਤਰਾਂ ਦੀਆਂ ਗੱਲਾਂ, ਲੋਕਾਂ ਦੀਆਂ ਗੱਲਾਂ, ਚਰਚਾਵਾਂ ਦੀਆਂ ਗੱਲਾਂ, ਇਹ ਮੈਚਿਓਰਡ ਬੰਦਿਆਂ ਨੂੰ ਇਹਨਾਂ ਵੱਲ ਬਿਲਕੁਲ ਧਿਆਨ ਨਹੀਂ ਦੇਣਾ ਚਾਹੀਦਾ। ਮੈਚਿਓਰਡ ਬੰਦੇ ਨੂੰ ਮੈਚਿਓਰਡ ਗੱਲ ਕਰਨੀ ਚਾਹੀਦੀ ਹੈ।
ਅ, ਸਰ, ਜਿਸ ਤਰ੍ਹਾਂ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਜਿਹੜਾ ਭ੍ਰਿਸ਼ਟਾਚਾਰ ਹੈ ਬਿਲਕੁਲ ਜਿਹੜਾ ਹੈ ਖਤਮ ਕਰ ਦਿੱਤਾ ਜਾਏਗਾ, ਹੁਣ ਸਿਕਿਉਰਿਟੀ ਵਾਪਸ ਲੈ ਲਈ ਹੈ, ਲੋਕੀ ਲੱਡੂ ਵੰਡ ਰਹੇ ਹੈ, ਕਿਤੇ ਨਾ ਕਿਤੇ ਸ਼ਾਇਦ ਕਿਤੇ ਨਾ ਕਿਤੇ ਕੋਈ ਧੱਕਾ ਹੋਇਆ ਹੋਵੇਗਾ। ਕੀ ਪਤਾ ਕਿ ਸਰਕਾਰ ਜਿਹੜਾ ਆ ਅ, ਆਉਂਦੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਕੋਈ ਪਰਚਾ ਦਰਜ ਕਰ ਦੇ ਭ੍ਰਿਸ਼ਟਾਚਾਰ ਦਾ, ਉਸ ਤੋਂ ਬਾਅਦ ਤਾਂ ਸਰ ਤੁਸੀਂ ਸੀਟ ਤੇ ਆਈ ਸਕਦੇ ਹੋ।
ਬਿਲਕੁਲ ਵੀ ਇਹ ਗੱਲ ਬਿਲਕੁਲ ਕੋਰੀ ਝੂਠ ਆ, ਇਸ ਤਰ੍ਹਾਂ ਬਿਲਕੁਲ ਨਹੀਂ ਹੋ ਸਕਦਾ। ਮੈਂ ਬਿਲਕੁਲ ਨਹੀਂ, ਜਿੰਨਾ ਚਿਰ ਤੱਕ ਐਮਐਲਏ ਸਾਹਿਬ ਨੇ, ਉਹ ਐਮਐਲਏ ਸਾਹਿਬ ਨਹੀਂ ਰਹਿਣਾ, ਉਹ ਇਲੈਕਟਡ ਆ। ਮੈਂ ਤੁਹਾਨੂੰ ਕਹਿ ਰਿਹਾ, ਉਹ ਇਲੈਕਟਡ ਆ। ਇਸ ਕਰਕੇ ਸਾਰੀਆਂ ਜਿਹੜੀਆਂ ਚਰਚਾਵਾਂ ਆ, ਇਹ ਸਾਰੀਆਂ ਲੋਕਾਂ ਦੀਆਂ ਆਪਣੀਆਂ ਬਣਾਈਆਂ ਹੋਈਆਂ ਮਨ ਘੜਤ ਕਹਾਣੀਆਂ ਆ, ਤੇ ਮੈਂ ਬਿਲਕੁਲ ਵੀ ਇਸ ਵਿਸ਼ੇ ਤੇ ਕੋਈ ਵੀ ਜਵਾਬ ਨਹੀਂ ਦੇਣਾ ਚਾਹੁੰਦਾ।
ਅ, ਸਰ, ਇੱਕ ਜਦੋਂ ਲੋਕੀ ਜਿੱਦਾਂ ਤੁਸੀਂ ਟੂਰਿਸਟ ਸਿਸਟਮ ਪ੍ਰਧਾਨ ਹੋ, ਕੋਈ ਕਿਤੇ ਘੁੰਮਣ ਵਗੈਰਾ ਜਾਂਦਾ ਹੈ, ਜੇ ਗੱਲ ਕਰੀਏ ਪੰਜਾਬ ਦੇ ਲੋਕ ਜਦੋਂ ਹਿਮਾਚਲ ਦੇ ਵਿੱਚ ਜਾਂਦੇ ਆ ਤੇ ਕਾਫੀ ਜ਼ਿਆਦਾ ਵਿਵਾਦ ਹੈ, ਤੁਹਾਨੂੰ ਵੀ ਸੋਸ਼ਲ ਮੀਡੀਆ ਦਿਖਦਾ ਹੋਵੇਗਾ ਕਿ ਵਿਵਾਦ ਜ਼ਿਆਦਾ ਕਾਫੀ ਜ਼ਿਆਦਾ ਹੋ ਰਿਹਾ। ਹਿਮਾਚਲ ਬਾਰੇ ਕਹਿ ਰਹੇ ਕਿ ਪੰਜਾਬ ਵਾਲੇ ਇੱਥੇ ਨਾ ਆਉਣ, ਕਿਉਂਕਿ ਇਹਨਾਂ ਦੇ ਵਿੱਚ ਜਿਹੜੇ ਇੱਥੇ ਨਸ਼ਾ ਬਹੁਤ ਕਰਦੇ ਆ ਤੇ ਸਾਡੇ ਜਿਹੜੇ ਹਿਮਾਚਲ ਦੇ ਵਿੱਚ ਵੀ ਜਿਹੜੇ ਇਹ ਆ ਕੇ ਲਫੰਡਰਗਿਰੀ ਜਿਹੜੇ ਕਰਦੇ ਆ। ਇਸ ਬਾਰੇ ਸਰ ਕੀ ਕਹਿਣਾ ਤੁਹਾਡਾ?
ਦੇਖੋ, ਅਸੀਂ ਵੀ ਚਾਹੁੰਦੇ ਕਿ ਸਾਡੇ ਘਰ ਸਾਰੇ ਮਹਿਮਾਨ ਆਉਣ। ਇਹ ਮਹਿਮਾਨ ਨੂੰ ਮਹਿਮਾਨ ਵਾਲੇ ਤਰੀਕੇ ਨਾਲ ਆਉਣਾ ਚਾਹੀਦਾ। ਹੁਣ ਸਾਡੇ ਪੰਜਾਬ 'ਚ ਆ ਕੇ ਕੋਈ ਬੰਦੇ ਹੜਦੁੰਗ ਮਚਾਉਣਗੇ ਤਾਂ ਓਬਵੀਅਸਲੀ ਸਾਨੂੰ ਵੀ ਤਕਲੀਫ ਹੋਏਗੀ। ਤੁਹਾਡੀ ਗਲੀ 'ਚ ਆ ਕੇ ਕੋਈ ਬੰਦਾ ਹੱਲਾ ਕਰੇਗਾ, ਰੌਲਾ ਪਾਏਗਾ, ਤੁਹਾਡੀ ਪੀਸ, ਤੁਹਾਡੀਆਂ ਧੀਆਂ ਵੀ ਆ, ਤੁਹਾਡੀਆਂ ਨੂੰਹਾਂ ਵੀ ਆ, ਤੁਹਾਡੀਆਂ ਭੈਣਾਂ ਵੀ ਆ, ਤੁਹਾਨੂੰ ਡਿਸਟਰਬੈਂਸ ਹੋਏਗੀ। ਇਵੇਂ ਹੀ ਜੇਕਰ ਤੁਸੀਂ, ਮੈਂ ਵੀ ਗਿਆ, ਮੈਂ ਅੱਜ ਇੱਕ ਵਾਰ ਥੋੜ੍ਹੇ, ਮੈਂ ਹਰ ਸਾਲ ਪਰਿਵਾਰ ਨਾਲ ਛੁੱਟੀਆਂ ਜਾਂਦਾ ਹਿਮਾਚਲ 'ਚ, ਮੈਨੂੰ ਤਾਂ ਕਦੇ ਕਿਸੇ ਨੇ ਨਹੀਂ ਰੋਕਿਆ। ਇਹ ਸਾਰਾ ਕੁਛ ਬੇਟੇ ਆਪਣੇ ਵਿਵਹਾਰ ਤੇ ਡਿਪੈਂਡ ਕਰਦਾ। ਮੇਰੇ ਮੁਤਾਬਕ ਸੁਸਾਇਟੀ ਕੀ ਆ? ਸੁਸਾਇਟੀ ਤੁਹਾਡੀ ਰਿਫਲੈਕਸ਼ਨ ਆ, ਸੁਸਾਇਟੀ ਇੱਕ ਸ਼ੀਸ਼ਾ ਆ, ਜੋ ਤੁਸੀਂ ਦੇਖਦੇ ਆ ਤੁਹਾਨੂੰ ਉਹ ਦਿਖ ਜਾਂਦਾ। ਮੈਂ ਪਿਆਰ ਦੇਖਦਾ, ਮੈਨੂੰ ਡਬਲ ਮਿਲਦਾ। ਮੈਂ ਨਫ਼ਰਤ ਦੇਖਦਾ, ਮੈਨੂੰ ਡਬਲ ਮਿਲਦੀ ਆ। ਮੈਂ ਹੱਲਾ ਕਰਦਾ ਆ, ਗਲਤ ਤਰੀਕੇ ਦਾ ਰੌਲਾ ਪਾਉਂਦਾ, ਤਾਂ ਮੈਨੂੰ ਡਬਲ ਮਿਲਦਾ ਆ।
ਸਰ, ਸੀਐਮ ਮਾਨ ਸਾਹਿਬ ਦਾ ਕਹਿਣਾ ਇਹ ਸੀ ਕਿ ਜਿਹੜਾ ਨਸ਼ਾ ਹੈ ਤੇ ਰਿਸ਼ਵਤਖੋਰੀ ਹੈ ਜਿਹੜੀ, ਉਹ ਬਿਲਕੁਲ ਖਤਮ ਕਰ ਦਿੱਤੀ ਜਾਏਗੀ। ਹੁਣ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਮੈਂ ਹਿਮਾਚਲ ਮੈਂ ਵੀ ਘੁੰਮਣ ਜਾਂਦਾ, ਅਸੀਂ ਵੀ ਜਾਂਦੇ ਹਾਂ, ਤੁਸੀਂ ਸਰ ਉਹ ਚੀਜ਼ਾਂ ਦੇਖੀਆਂ ਹੋਣੀਆਂ ਉੱਥੇ ਵੀ ਕਿ ਜਿਹੜੇ ਉਹਨਾਂ ਦੇ ਮੋਟਰਸਾਈਕਲ ਆ ਬਿਲਕੁਲ ਪਹਾੜੀ ਦੇ ਉੱਤੇ ਥੱਲੇ ਖੜੇ ਹੁੰਦੇ ਤੇ ਖੁਦ ਉਹਨਾਂ ਦੇ ਮਕਾਨ ਉੱਪਰ ਆ, ਪਰ ਕਦੀ ਉਹਨਾਂ ਜਿਹੜੇ ਵਹੀਕਲਸ ਹੈ ਉਹ ਚੋਰੀ ਨਹੀਂ ਹੁੰਦੇ। ਪੰਜਾਬ ਦੇ ਵਿੱਚ ਸਰ ਗਲਾਸਾਂ ਨੂੰ ਵੀ ਸੰਗਲਾਂ ਪਾ ਕੇ ਰੱਖੀਆਂ ਹੋਈਆਂ, ਤੇ ਕੀ ਸਰ ਲੱਗਦਾ ਹੈ ਕਿ ਸੁਧਾਰ ਕੀਤਾ ਸੀਐਮ ਸਾਹਿਬ ਨੇ?
ਦੇਖੋ, ਤੁਸੀਂ ਆਪ ਇੰਡੈਕਸ ਲੈ ਲਓ, ਪਿਛਲੀਆਂ ਸਰਕਾਰਾਂ ਨੇ ਤਾਂ ਹੱਥ ਹੀ ਨਹੀਂ ਪਾਇਆ ਸੀਗਾ, ਉਹਨਾਂ ਨੇ ਤਾਂ ਟੱਚ ਹੀ ਨਹੀਂ ਕੀਤਾ ਸੀਗਾ, ਉਹਨਾਂ ਨੇ ਤਾਂ ਖਾਲੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਆਪਣਾ ਸਮਾਂ ਲੰਘਾਤਾ, ਘਰੋਂ ਬਾਹਰ ਹੀ ਨਿਕਲੇ, ਇਸ ਪਾਸੇ ਐਕਸ਼ਨ ਹੀ ਨਹੀਂ ਚੁੱਕਿਆ। ਅਸੀਂ ਉੱਧਰ ਨੂੰ ਤੁਰੇ ਹੋਏ ਹਾਂ। ਇਹ ਵੀ ਜ਼ਰੂਰਤ ਚਾਹੀਦੀ ਹੈ ਇਸ ਪਾਸੇ ਕਿ ਕ੍ਰਾਂਤੀ ਇੱਕ ਦਿਨ 'ਚ ਨਹੀਂ ਆਉਂਦੀ, ਪਰ ਨਿਰਸੰਦੇਹ ਜੇ ਨੀਅਤ ਔਰ ਨੀਤੀ ਵਧੀਆ ਤਾਂ ਕ੍ਰਾਂਤੀ ਆ ਕੇ ਰਹਿੰਦੀ ਹੈ।
ਸਰ, ਲਗਾਤਾਰ ਸ਼ਹਿਰ ਦੇ ਵਿੱਚ ਦੋ ਨੰਬਰ ਦੇ ਕੰਮ ਚੱਲਦੇ ਪਏ ਆ, ਨਸ਼ਾ ਵੀ ਜਿਹੜਾ ਆ ਚੱਲਦਾ ਪਿਆ, ਪੁਲਿਸ ਪ੍ਰਸ਼ਾਸਨ ਦਾ ਕਿਤੇ ਨਾ ਕਿਤੇ ਧੱਕਾ ਵੀ ਚੱਲ ਰਿਹਾ। ਕੱਲ੍ਹ ਦੀ ਜੇ ਗੱਲ ਕਰੀਏ, ਇੱਕ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ ਕਿ ਬੱਸ ਸਟੈਂਡ ਦੇ ਵਿੱਚ ਦੋ ਯੁਵਕ ਆਪਣੇ ਜਾ ਰਹੇ ਸੀਗੇ ਤੇ ਇੱਕ ਗੱਡੀ ਰੁਕਦੀ ਆ, ਉਹਦੇ ਵਿੱਚ ਇੱਕ ਮੁਲਾਜ਼ਮ ਨਿਕਲਦਾ ਹੈ ਤੇ ਸਾਲਟ ਕੱਢ ਕੇ ਸਿੱਧਾ ਮੱਥੇ ਦੇ ਉੱਪਰ ਰੱਖ ਕੇ ਕਹਿੰਦਾ ਕਿ ਮੈਨੂੰ ਤੁਸੀਂ ਦੁਬਾਰਾ ਇੱਥੇ ਨਜ਼ਰ ਨਹੀਂ ਆਣੇ ਚਾਹੀਦੇ। ਤਾਂ ਜਦੋਂ ਉਹ ਲੜਕੇ ਵੀਡੀਓ ਬਣਾਉਂਦੇ ਆ, ਉਸ ਤੋਂ ਬਾਅਦ ਹਜੇ ਤੱਕ ਉਹ ਪੁਲਿਸ ਕਰਮੀਆਂ ਦੇ ਉੱਤੇ ਪਰਚਾ ਨਹੀਂ ਦਰਜ ਕੀਤਾ ਗਿਆ।
I have no idea, ਮੈਂ ਨਹੀਂ ਖਬਰ ਇਹ ਪੜ੍ਹੀ ਨਹੀਂ, ਦੇਖੀ ਨਹੀਂ। ਜਿੰਨਾ ਚਿਰ ਮੈਂ ਕੋਈ ਚੀਜ਼ ਪੜ੍ਹੀ ਦੇਖੀ ਨਹੀਂ, ਮੈਂ ਉਹਦੇ ਤੇ ਕੋਈ ਕਮੈਂਟ ਨਹੀਂ ਕਰ ਸਕਦਾ।
ਸਰ, ਤੁਹਾਡੇ ਕੋਲ ਬੈਠੇ ਸਾਨੂੰ ਤਕਰੀਬਨ ਦਸ ਤੋਂ ਪੰਦਰਾਂ ਮਿੰਟ ਹੋ ਗਏ। ਉਸ ਤੋਂ ਪਹਿਲੇ ਦੇ ਵੀ ਅਸੀਂ ਇੱਥੇ ਬੈਠੇ ਹੋਏ ਹਾਂ, ਤੁਹਾਡੇ ਕੋਲ ਪਾਰਟੀਆਂ ਮਿਲਣ ਆ ਰਹੀ ਆ, ਕਾਂਗਰਸ ਦੇ ਲੋਕੀ ਵੀ ਆ ਰਹੇ ਆ, ਬੀਜੇਪੀ ਦੇ ਲੋਕੀ ਵੀ ਤੁਹਾਡੇ ਕੋਲ ਕੰਮ ਕਰਨ ਵਾਸਤੇ ਆ ਰਹੇ ਆ। ਕਿਤੇ ਨਾ ਕਿਤੇ ਹਮੇਸ਼ਾ ਇਹ ਚੀਜ਼ ਕਹਿੰਦੇ ਆ ਕਿ ਪਾਰਟੀ ਬਾਜ਼ੀ ਦੇ ਵਿੱਚ ਜਿਹੜੀ ਲੜਾਈ ਝਗੜਾ ਬਹੁਤ ਹੁੰਦਾ, ਪਰ ਹਰ ਕੋਈ ਤੁਹਾਡੇ ਕੋਲ ਵਿਅਕਤੀ ਆਉਂਦਾ, ਤੁਸੀਂ ਉਹਨਾਂ ਦੇ ਕੰਮ ਕਰ ਰਹੇ ਹੋ। ਕੀ ਕਹਿਣਾ ਜਿਹੜੇ ਲੋਕੀ ਇਸ ਤਰ੍ਹਾਂ ਦੀ ਚੀਜ਼ਾਂ ਨਹੀਂ ਕਰਦੇ?
ਇਸ ਤਰ੍ਹਾਂ ਨਹੀਂ ਹੁੰਦਾ। ਜਦੋਂ ਤੁਸੀਂ ਗੌਰਮੈਂਟ ਬਣ ਗਈ ਆ, ਤੁਹਾਨੂੰ ਸੁਸਾਇਟੀ ਸਾਰਿਆਂ ਨੂੰ ਸਰਵ ਕਰਨਾ ਪੈਣਾ। ਤੁਸੀਂ ਵਿਚਾਰਧਾਰਕ ਲੜਾਈ ਲੜੋ, ਪਰ ਫਿਰ ਵੀ ਕਿਸੇ ਵੀ ਸਾਡੀ ਪਾਰਟੀ ਦਾ ਕਲੀਅਰ ਏਜੰਡਾ ਆ ਕਿ ਕਿਸੇ ਦੇ ਵੀ ਪਰਿਵਾਰ, ਕਿਸੇ ਦੇ ਵੀ ਰੁਜ਼ਗਾਰ ਤੇ ਕੋਈ ਕਿਸੇ ਕਿਸਮ ਦਾ ਟਕਰਾਅ ਨਹੀਂ ਹੈ। ਅਸੀਂ ਆਪਣੀ ਪਾਰਟੀ ਦੀ ਵਿਚਾਰਧਾਰਾ, ਲੋਕ ਪੱਖੀ ਜਿਹੜਾ ਫਾਰਮੂਲਾ ਆ, ਹੈਲਥ, ਐਜੂਕੇਸ਼ਨ, ਕਲੀਨ ਸੁਸਾਇਟੀ ਜਿਹੜਾ ਆ, ਉਹਦੇ ਏਜੰਡੇ ਤੇ ਕੰਮ ਕਰਨਾ। ਬਾਕੀ ਜਿਹੜਾ ਤੁਹਾਡੀ ਪਾਰਟੀ ਦਾ ਨਹੀਂ, ਉਹਨੂੰ ਤਾਂ ਜ਼ਿਆਦਾ ਨੇੜੇ ਰੱਖੋ ਕਿ ਤਾਂ ਕਿ ਤੁਹਾਡੇ ਨਾਲ ਜੁੜ ਜਾਵੇ ਉਹ। ਮੈਂ ਜੇ ਤੁਹਾਨੂੰ ਆਪਣੇ ਨੇੜੇ ਕਰਨਾ, ਮੈਂ ਤੁਹਾਡਾ ਮੇਰਾ ਤੁਹਾਡਾ ਵਿਵਹਾਰ ਚੰਗਾ ਹੋਏਗਾ ਤਾਂ ਤੁਸੀਂ ਨਿਰਸੰਦੇਹ ਮੇਰੇ ਨਾਲ ਜੁੜ ਜਾਓਗੇ। ਮੇਰਾ ਇਹ ਮੰਨਣਾ ਆ ਕਿ ਕੋਈ ਵੀ ਵਿਅਕਤੀ ਆ, ਉਹ ਕਿਸੇ ਵੀ ਤਰ੍ਹਾਂ ਨਾਲ, ਕਿਸੇ ਵੀ ਆਮ ਲੋਕਾਂ ਦੀ ਕੋਈ ਪਾਰਟੀ ਨਹੀਂ ਹੁੰਦੀ, ਇਹ ਲੀਡਰਾਂ ਦੀ ਪਾਰਟੀ ਹੁੰਦੀ। ਆਮ ਲੋਕਾਂ ਨੂੰ ਤਾਂ ਕੰਫਰਟ ਮਿਲਦਾ ਜਿੱਥੇ ਇੱਜ਼ਤ ਮਿਲਦੀ ਆ, ਜਿੱਥੇ ਪਿਆਰ ਮਿਲਦਾ, ਟਰਾਂਸਪੇਰੈਂਸੀ ਮਿਲਦੀ ਆ, ਉਹ ਉੱਥੇ ਜੁੜਦੇ ਆ। ਸੋ ਸਾਰੇ ਸ਼ਹਿਰ ਦੇ ਲੋਕ ਆਪਣੇ, ਮੈਂ ਤੁਹਾਨੂੰ ਕਿਹਾ ਤਾਂ ਹੈ ਕਿ ਅੱਜ ਵੀ ਤੁਸੀਂ ਮੈਨੂੰ ਇੱਕ ਪੇਪਰ ਦੇ ਦਿਓ ਕਿ ਇਸ ਸ਼ਹਿਰ ਚੋਂ ਦਸ ਬੰਦਿਆਂ ਦੇ ਨਾਂ ਲਿਖ ਦੇ ਜਿਹਦੇ ਨਾਲ ਤੇਰੀ ਬੋਲਚਾਲ ਨਹੀਂ ਹੈ, ਮੇਰੇ ਕੋਲ ਇੱਕ ਵੀ ਨਾਂ ਹੈ ਨਹੀਂ। ਤੁਸੀਂ ਹੁਣੇ ਬੈਠੇ ਆਪਣਾ ਫੋਨ ਕੱਢੋ, ਰੈਂਡਮ ਕੋਈ ਨਾਂ ਦੱਸੋ ਮੈਨੂੰ, ਕਿ ਆਹ ਬਚਿੱਤਰ ਸਿੰਘ ਆ, ਸੁਰਿੰਦਰ ਸਿੰਘ ਆ, ਆ ਅਜਮੇਰ ਸਿੰਘ ਆ, ਆ ਗੁਰਦੇਵ ਸਿੰਘ ਆ, ਕੋਈ ਵੀ ਨਾਂ ਦੱਸੋ ਵੀ ਇਹਨਾਂ ਤੁਸੀਂ ਗੱਲ ਕਰ ਲਓਗੇ? ਮੈਂ ਕਿਹਾ ਲਿਆਓ ਫੋਨ, ਮੈਂ ਗੱਲ ਕਰ ਲੈਣਾ। ਕਿਸੇ ਨਾਲ ਮੇਰਾ ਝਗੜਾ ਨਹੀਂ ਹੈ, ਕਿਸੇ ਨਾਲ ਮੇਰਾ ਟਕਰਾਅ ਨਹੀਂ ਹੈ। ਮੈਂ ਸਾਰਿਆਂ ਦਾ ਆ, ਸਾਰੇ ਮੇਰੇ ਆ। ਵਿਚਾਰਧਾਰਾ ਮੇਰੀ ਪਾਰਟੀ ਦੀ ਆਪਣੀ ਆ, ਮੈਂ ਉਹਦੇ ਤੇ ਬੜਾ ਪੱਕਾ ਆ। ਮੇਰਾ ਕੰਮ ਆ ਆਪਣੀ ਪਾਰਟੀ ਦੀ ਪੋਜ਼ਿਟਿਵ ਵਿਚਾਰਧਾਰਾ ਦੇ ਨਾਲ ਵੱਧ ਤੋਂ ਵੱਧ ਲੋਕਾਂ ਨੂੰ ਆਪਣੇ ਪਾਰਟੀ ਦੇ ਘੇਰੇ 'ਚ ਲੈ ਕੇ ਆਉਣਾ।
ਸਰ, ਤੁਹਾਡੀ ਪਾਰਟੀ ਇਹ ਵੀ ਕਹਿੰਦੀ ਸੀਗੀ ਕਿ ਜਿਹੜੇ ਮੁਲਾਜ਼ਮ ਨੇ ਜਾਂ ਜਿਹੜੇ ਅਫਸਰ ਹੈ, ਉਹਨਾਂ ਦੀ ਅਫਸਰਸ਼ਾਹੀ ਖਤਮ ਹੋਏਗੀ, ਕੋਈ ਕਿਸੇ ਦੇ ਨਾਲ ਮਿਸਬਿਹੇਵ ਨਹੀਂ ਕਰੇਗਾ। ਚਲੋ, ਪਾਰਟੀ ਦੇ ਤੁਸੀਂ ਨੁਮਾਇੰਦੇ ਹੋ, ਤੁਹਾਡੀ ਬੋਲੀ ਦੇ ਵਿੱਚ ਬਹੁਤ ਮਿਠਾਸ ਹੈ, ਸੁਣਨ 'ਚ ਸਾਨੂੰ ਵੀ ਬਹੁਤ ਵਧੀਆ ਲੱਗਦਾ, ਦਿਲ ਕਰਦਾ ਤੁਹਾਨੂੰ ਬਾਹਰ ਮਿਲੀਏ, ਪਰ ਇਹ ਚੀਜ਼ਾਂ ਮੁਲਾਜ਼ਮਾਂ ਦੇ ਵਿੱਚ ਦੇਖਣ ਨੂੰ ਕਿਉਂ ਨਹੀਂ ਮਿਲਦੀਆਂ?
ਮੈਨੂੰ ਤਾਂ ਅੱਜ ਤੱਕ ਕਿਤੇ ਲੱਭਿਆ ਨਹੀਂ। ਮੈਂ ਤਾਂ ਜਿਸ ਮੁਲਾਜ਼ਮ ਨੂੰ ਵੀ ਦੇਖਦਾ ਬੜਾ ਚੰਗੀ ਤਰ੍ਹਾਂ ਬੋਲਦਾ, ਅੱਜ ਨਹੀਂ ਹੈ, ਪਹਿਲਾਂ ਪਹਿਲਾਂ ਉਹਦੇ
ਤੁਹਾਡੇ ਤੋਂ ਤਾਂ ਡਰ ਹੈ ਨਾ ਕਿ ਸਸਪੈਂਡ ਨਾ ਹੋ ਜਾਵਾਂ ਮੈਂ, ਪਰ ਜਿਹੜੇ ਆਮ ਲੋਕ ਆ ਉਹ ਵਿਚਾਰੇ ਕਿੱਥੇ ਜਾਣਗੇ ਸਰ?
ਨਹੀਂ, ਮੈਨੂੰ ਨਹੀਂ ਆਇਆ। This is just blame ਆ। ਮੈਨੂੰ ਅੱਜ ਤੱਕ you are the first one ਜਿਨ੍ਹਾਂ ਨੇ ਮੈਨੂੰ ਇਹ ਗੱਲ ਕਹੀ ਆ। ਅੱਜ ਤੱਕ ਕਦੀ ਕਿਸੇ ਬੰਦੇ ਨੇ ਗੱਲ ਨਹੀਂ ਕਹੀ ਕਿ ਸਾਡਾ ਮੁਲਾਜ਼ਮ ਬਦਤਮੀਜ਼ੀ ਨਾਲ ਬੋਲਦਾ, ਸਾਡਾ ਮੁਲਾਜ਼ਮ ਇਵੇਂ ਬੋਲਦਾ। ਬੇਟੇ, ਮੈਂ ਤੁਹਾਨੂੰ ਕਹਿੰਦਾ ਆਪਣੇ ਵਿਵਹਾਰ ਤੇ ਬਹੁਤ ਡਿਪੈਂਡ ਕਰਦਾ। ਤੁਸੀਂ ਮੁਲਾਜ਼ਮ ਤੁਹਾਨੂੰ ਨਾਕੇ ਤੇ ਰੋਕਦਾ, ਤੁਸੀਂ ਆਰਸੀ ਦਿਖਾਉਣ ਦੀ ਬਜਾਏ ਤੁਸੀਂ ਕਹੋ ਗੱਲ ਕਰ ਮੇਰੇ ਚਾਚੇ ਨਾਲ, ਤੇ ਮੁਲਾਜ਼ਮ ਦੀ ਉਹਦੀ ਈਗੋ ਨਹੀਂ ਹੈ, ਉਹਦੀ ਸੈਲਫ ਰਿਸਪੈਕਟ ਨਹੀਂ ਹੈ। ਉਹ ਧੁੱਪ 'ਚ ਖੜਾ ਆਪਣੀ ਡਿਊਟੀ ਨਹੀਂ ਦੇ ਰਿਹਾ। ਉਹ ਤੁਹਾਡੇ ਤੁਸੀਂ ਉਹਨੇ ਚਾਚੇ ਨਾਲ ਗੱਲ ਕਰਾਉਣਾ ਚਾਹੁੰਦੇ ਹੋ, ਐਮਐਲਏ ਨਾਲ ਗੱਲ ਕਰਾਉਣਾ ਚਾਹੁੰਦੇ ਹੋ, ਮਿਨਿਸਟਰ ਨਾਲ ਗੱਲ ਕਰਾਉਣਾ ਚਾਹੁੰਦੇ ਹੋ, ਵਿਧਾਇਕ ਨਾਲ, ਉਹਨਾਂ ਕਿਸੇ ਕੌਂਸਲਰ ਨਾਲ, ਕਿਸੇ ਆਪਣੇ ਰਿਸ਼ਤੇਦਾਰ ਨਾਲ ਗੱਲ ਕਰਾਉਣਾ ਚਾਹੁੰਦੇ ਜਿਹੜਾ ਅਫਸਰ ਆ, ਉਹਦੀ ਈਗੋ ਨੂੰ ਤੁਸੀਂ ਹਰਟ ਕਰ ਰਹੇ ਹੋ। ਫਿਰ ਤੁਸੀਂ ਚਾਹੁੰਦੇ ਹੋ ਕਿ ਉਹ ਗੱਲ ਨਹੀਂ ਕਰੇਗਾ ਤਾਂ ਤੁਸੀਂ ਕਹਿੰਦੇ ਬਦਤਮੀਜ਼ੀ ਨਾਲ ਬੋਲਦਾ। I don't agree to this.
Sir, ਇੱਥੇ ਤਾਂ ਇੱਦਾਂ ਅਸੀਂ ਕੁਛ ਨਿਊਜ਼ ਇੱਦਾਂ ਦੀ ਵੀ ਕੀਤੀ ਹੈ ਜਿਹਦੇ ਵਿੱਚ ਸ਼ਰੇਆਮ ਮੁਲਾਜ਼ਮ ਇੱਕ ਲੇਡੀਜ਼ ਨੂੰ ਕਹਿ ਰਿਹਾ ਕਿ ਤੈਨੂੰ ਤਾਂ ਏਡਜ਼ ਹੋਈ ਹੈ, ਜਦ ਕਿ ਇਹ ਚੀਜ਼ਾਂ ਅਸੀਂ ਬੋਲ ਹੀ ਨਹੀਂ ਸਕਦੇ।
ਮੈਂ ਮੈਨੂੰ ਜਿਹੜੀ ਚੀਜ਼ ਮੈਂ ਸੁਣੀ ਨਹੀਂ ਹੈ, ਮੈਂ ਦੇਖੀ ਨਹੀਂ ਹੈ, ਤੇ ਤੁਸੀਂ ਮੈਨੂੰ ਦਿਖਾਓਗੇ ਤਾਂ ਫਿਰ ਮੈਂ ਤੁਹਾਨੂੰ ਕਹਿ ਦਾਂਗਾ ਵੀ ਹਾਂ, ਇਹ ਗੱਲ ਗਲਤ ਆ, ਇਹਦੇ ਖਿਲਾਫ ਜ਼ਰੂਰ ਇਹਦੀ ਕੰਪਲੇਂਟ ਤੇ ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਮੁਲਾਜ਼ਮ ਸਰ ਇਹ ਵੀ ਕਹਿ ਰਹੇ ਆ ਕਿ ਹਾਂ, ਮੈਂ ਪੱਚੀ ਸਾਲ ਇਸ ਔਰਤ ਨੂੰ ਰੱਖਿਆ ਸੀਗਾ, ਆਪਣੀ ਮਰਜ਼ੀ ਨਾਲ ਰੱਖਿਆ, ਇਹਨਾਂ ਦੇ ਬੱਚੇ ਵਿਆਹ ਦਿੱਤੇ। ਇੱਕ ਮੁਲਾਜ਼ਮ ਜਦੋਂ ਇਹ ਚੀਜ਼ ਕਹਿੰਦਾ ਹੈ ਤੇ ਸਰ ਉਹ ਗੱਲ ਕਿੱਥੋਂ ਕਿੱਥੇ ਜਾਂਦੀ ਹੈ, ਕਿਉਂਕਿ ਜਦੋਂ ਕੋਈ ਕੰਪਲੇਂਟ ਕਿਸੇ ਥਾਣੇ ਦੇ ਵਿੱਚ ਜਾਂਦੀ ਹੈ, ਤੁਹਾਨੂੰ ਵੀ ਇਹ ਚੀਜ਼ ਪਤਾ ਹੋਏਗਾ ਕਿ ਕਾਫੀ ਇਸ ਤਰ੍ਹਾਂ ਦੇ ਜੇਲ੍ਹਾਂ ਦੇ ਵਿੱਚ ਲੜਕੇ ਬੈਠੇ ਆ ਜਿਨ੍ਹਾਂ ਦਾ ਪਹਿਲੇ ਰਿਲੇਸ਼ਨ ਹੁੰਦਾ, ਉਸ ਤੋਂ ਬਾਅਦ ਉਹਨਾਂ ਦੇ ਉੱਤੇ ਰੇਪ ਦਾ ਪਰਚਾ ਜਿਹੜਾ ਦਰਜ ਹੋ ਜਾਂਦਾ, ਪਰ ਮੁਲਾਜ਼ਮ ਸ਼ਰੇਆਮ ਖੁੱਲ੍ਹੇਆਮ ਕਹਿੰਦੇ ਤੇ ਪੁਲਿਸ ਪ੍ਰਸ਼ਾਸਨ ਸਾਥ ਦਿੰਦਾ।
ਦੇਖੋ, ਇਹ ਕਿਸੇ ਦੀ ਪਰਸਨਲ ਲਾਈਫ ਆ। ਪਰਸਨਲ ਲਾਈਫ ਦਾ ਮੈਂ ਮੈਂ ਸਿਰਫ ਉਹਨਾਂ ਹੀ ਗੱਲਾਂ ਦੇ ਉੱਤਰ ਦੇ ਸਕਦਾ ਜਿਹਦੇ ਨਾਲ ਕੋਈ public property, public thought, public ਦਾ ਲਾਸ ਹੁੰਦਾ। ਕਿਸੇ ਨੇ ਕਿਸੇ ਔਰਤ ਨੂੰ ਰੱਖਿਆ ਜਾਂ ਨਹੀਂ ਰੱਖਿਆ, I have no concern with this. ਇਹ ਉਹਨਾਂ ਦਾ ਪਰਸਨਲ ਮੈਟਰ ਹੈ। ਉਹ ਕਿਉਂ ਰਹੀ, ਉਹਨੇ ਕਿਉਂ ਰੱਖਿਆ, they should answer. I'm not the one who should answer all this.
Sir, ਜੇ ਕੋਈ ਮੁਲਾਜ਼ਮ ਕਿਸ ਤਰ੍ਹਾਂ ਦਾ ਕਿਸੇ ਨਾਲ ਮਿਸਬਿਹੇਵ ਕਰਦਾ ਹੈ, ਕੋਈ ਆਮ ਲੋਕੀ ਜਿੱਦਾਂ ਅੱਜ ਕੱਲ੍ਹ ਲੇਡੀਜ਼ ਵੀ ਕਈ ਵਾਰੀ ਪੁਲਿਸ ਸਟੇਸ਼ਨ ਜਾਂਦੀਆਂ, ਕਈ ਵਾਰੀ ਕਿਸੇ ਦੇ ਘਰ ਦੇ ਵਿੱਚ ਮੁੰਡਾ ਨਹੀਂ ਹੁੰਦਾ ਤੇ ਲੇਡੀਜ਼ ਨੂੰ ਆਪ ਜਾਣਾ ਪੈਂਦਾ, ਲੜਕੀਆਂ ਨੂੰ ਆਪ ਜਾਣਾ ਪੈਂਦਾ, ਜੇ ਉਹਨਾਂ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਮਿਸਬਿਹੇਵ ਹੁੰਦਾ ਤੇ ਕੀ ਦੀਪਕ ਬਾਲੀ ਜੀ ਨਾਲ ਸਟੈਂਡ ਲੈਣਗੇ?
ਕਿਉਂ ਨਹੀਂ ਲੈਣਗੇ? ਅਗਰ ਕਿਸੇ ਅਗਰ ਮੇਰੇ ਘਰ 'ਚ ਕੋਈ ਬੰਦਾ ਆਂਦਾ, ਮੇਰੇ ਘਰ ਦੀਆਂ ਔਰਤਾਂ ਨਾਲ ਮਿਸਬਿਹੇਵ ਹੁੰਦਾ, ਮੈਂ ਸਟੈਂਡ ਨਾ ਲਾਂਗਾ? ਕਿਉਂ ਨਹੀਂ ਲਾਂਗਾ? ਇਹ ਨਹੀਂ ਕਿ ਮੈਂ ਪੋਲਿਟਿਕਸ 'ਚ ਮੈਂ ਤਾਂ ਲਾਂਗਾ, ਮੈਂ ਵਿਦਆਊਟ ਪੋਲਿਟਿਕਸ ਵੀ ਲਾਂਗਾ। ਇਹ ਤਾਂ ਹਿਊਮੈਨਿਟੀ ਆ, ਹਿਊਮੈਨਿਟੇਰੀਅਨ ਬੇਸ ਤੇ ਲਾਂਗਾ। ਮੈਨੂੰ ਮੇਰੇ ਬਜ਼ੁਰਗਾਂ ਨੇ ਕੀ ਸਿਖਾਇਆ? ਮੈਨੂੰ ਮੇਰੀ ਦਾਦੀ ਸਿਖਾਉਂਦੀ ਹੁੰਦੀ ਸੀ ਸਾਡੇ ਪਿੰਡ ਦੀਆਂ ਜਿੰਨੀਆਂ ਵੀ ਕੁੜੀਆਂ ਪੜ੍ਹਦੀਆਂ ਹੁੰਦੀਆਂ ਸੀਗੀਆਂ ਮੇਰੇ ਕਸਬੇ 'ਚ, ਤਾਂ ਮੇਰੀ ਦਾਦੀ ਨੇ ਕਿਹਾ ਹੁੰਦਾ ਸੀ ਨਾ, ਸਾਰਿਆਂ ਦੀ ਜ਼ਿੰਮੇਵਾਰੀ ਤੇਰੀ ਆ, ਇਹਨਾਂ ਨੂੰ ਕੋਈ ਵੀ ਕਿਸੇ ਲਾਗੇ ਛਾਗੇ ਪਿੰਡ ਦੇ ਬੰਦੇ ਨੇ ਵੀ ਕੁਛ ਕਿਹਾ ਤੇ ਤੂੰ ਇਹਦਾ ਜ਼ਿੰਮੇਵਾਰ ਆ। ਇਹ ਸਾਨੂੰ ਸੰਸਕਾਰ 'ਚ ਮਿਲੀਆਂ ਗੱਲਾਂ ਇਹ। ਇਹਦਾ ਕੀ ਮਤਲਬ ਹੈ ਕਿ ਕੋਈ ਮੁਲਾਜ਼ਮ ਕਿਸੇ ਔਰਤ ਨਾਲ ਬਦਤਮੀਜ਼ੀ ਕਰੇ ਤਾਂ ਅਸੀਂ ਚੁੱਪ ਰਹਾਂਗੇ? I don't care whosoever is. ਜਿੱਥੇ ਦੇਖੋ, ਤੁਸੀਂ ਪੋਲਿਟਿਕਸ ਵਿੱਚ ਕਿਉਂ ਆਏ ਆ? ਤੁਸੀਂ ਇਨਜਸਟਿਸ ਦੇ ਖਿਲਾਫ ਲੜਨ ਦਾ ਤੁਹਾਡੇ ਅੰਦਰ ਮਾਦਾ ਆ, ਤੁਹਾਡਾ ਦਿਲ ਕਰਦਾ ਕਿ ਤੁਸੀਂ ਜਸਟਿਸ ਲੋਕਾਂ ਨੂੰ ਪ੍ਰੋਵਾਈਡ ਕਰੋ, ਤੁਸੀਂ ਲੋਕਾਂ ਨੂੰ ਸਹੀ ਲਾਈਨ ਆਫ ਐਕਸ਼ਨ ਜਿਹੜਾ ਉਹਦੇ ਤੇ ਲੈ ਕੇ ਜਾਓ। Definitely I will support to the victims.
Sir, Jalandhar ਦੀ ਕੁਝ ਮੀਡੀਆ ਹੈ, ਕੁਝ ਵੱਡੇ ਪੱਧਰ ਦੇ ਪੱਤਰਕਾਰ ਹੈ, ਉਹ ਅੱਜ ਕੱਲ੍ਹ ਉਹਨਾਂ ਨੇ ਇੱਕ ਨਵਾਂ ਟ੍ਰੈਂਡ ਸ਼ੁਰੂ ਕਰ ਦਿੱਤਾ। ਕਿਸੇ ਐਨ ਆਰ ਆਈ ਦੀ ਕੋਠੀ ਦੇ ਉੱਤੇ ਪਹਿਲੇ ਕਬਜ਼ਾ ਕੀਤਾ ਜਾਂਦਾ, ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨਾਲ ਵੀ ਮਿਲਿਆ ਹੁੰਦਾ, ਫਿਰ ਉਹ ਕਹਿੰਦੇ ਕਿ ਕੇਸ ਲਗਾ ਦਿਓ, ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ। ਉਸ ਤੋਂ ਬਾਅਦ ਜਦੋਂ ਕੇਸ ਲੱਗਦਾ ਹੈ ਤੇ ਜਿਹੜੀ ਪ੍ਰਾਪਰਟੀ ਦੇ, ਜੇ ਕੋਈ ਇੱਕ ਕਰੋੜ ਦੀ ਪ੍ਰਾਪਰਟੀ ਹੈ, ਉਹਦਾ ਉਸ ਤੋਂ ਬਾਅਦ ਰਾਜੀਨਾਮਾ ਕੀਤਾ ਜਾਂਦਾ ਕਿ ਠੀਕ ਹੈ, ਅਸੀਂ ਜਿਹੜਾ ਘਰ ਹੈ ਖਾਲੀ ਕਰ ਦਾਂਗੇ, ਪੰਜਾਹ ਲੱਖ ਪਹਿਲੇ ਸਾਨੂੰ ਦੇ ਦਿਓ। ਇਹ ਵੀ ਚੀਜ਼ਾਂ ਸਰ ਸਾਹਮਣੇ ਆਈਆਂ, ਇਹਦੇ ਉੱਤੇ ਸਰ ਕਿਸ ਤਰ੍ਹਾਂ ਕੋਈ ਐਕਸ਼ਨ ਤੁਹਾਡਾ?
ਦੇਖੋ, ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਇਸ ਸ਼ਹਿਰ ਵਿੱਚ ਕਿਸੇ ਨੂੰ ਵੀ ਲੱਗਦਾ ਕਿ ਕਿਤੇ ਕੋਈ ਬੰਦਾ ਰਲਿਆ ਹੋਇਆ, ਕੋਈ ਇਨਫਲੂਐਂਸ਼ੀਅਲ ਪਰਸਨੈਲਿਟੀ ਰਲੀ ਹੋਈ ਆ, ਕੋਈ ਮੁਲਾਜ਼ਮ ਰਲਿਆ ਹੋਇਆ, ਕਿਸੇ ਨਾਲ ਕੋਈ ਧੱਕਾ ਹੋ ਰਿਹਾ, ਕਿਸੇ ਤੋਂ ਕੋਈ ਰਿਸ਼ਵਤ ਮੰਗੀ ਜਾ ਰਹੀ ਆ, ਕਿਸੇ ਦੇ ਜਾਇਜ਼ ਕੰਮਾਂ ਨੂੰ ਰੋਕਿਆ ਜਾ ਰਿਹਾ, ਕਿਸੇ ਦੇ ਜਾਇਜ਼ ਕੰਮਾਂ ਨੂੰ ਕੋਈ ਨਜਾਇਜ਼ ਤਰੀਕੇ ਨਾਲ ਰੋਕ ਰਿਹਾ, ਤੇ ਮੇਰੇ ਕੋਲ ਜਦੋਂ ਮਰਜ਼ੀ ਆਉਣ, ਜਦੋਂ ਮਰਜ਼ੀ ਆਉਣ, ਬਿਲਕੁਲ ਮੈਂ ਸਾਫ਼ ਟਰਾਂਸਪੇਰੈਂਟ ਟਰਾਂਸਪੇਰੈਂਸੀ ਨਾਲ ਉਹਦੇ ਨਾਲ ਖੜਾਂਗਾ। This is my open suggestion to all the my citizens ਕਿ ਜਿੱਥੇ ਲੱਗਦਾ ਕਿ ਤੁਸੀਂ ਸਹੀ ਹੋ, ਦੂਜਾ ਗਲਤ ਆ, just let me know, I will sort that out.
Sir, last ਇੱਕ ਕੁਐਸਚਨ ਹੈ ਕਿ ਪਬਲਿਕ ਨੂੰ ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੋਗੇ? ਕਿਉਂਕਿ ਕਈ ਲੋਕਾਂ ਦੇ ਦਿਲ ਦੇ ਵਿੱਚ ਅੱਜ ਵੀ ਇਹ ਚੀਜ਼ ਹੈ ਕਿ ਸ਼ਾਇਦ ਆਮ ਆਦਮੀ ਪਾਰਟੀ ਨੂੰ ਚੁਣ ਕੇ ਜਿਹੜੀ ਅਸੀਂ ਇਹ ਗਲਤੀ ਕਰ ਲਈ ਹੈ। ਹੁਣ ਇਹ ਵੀ ਹੋ ਸਕਦਾ ਕਿ ਸ਼ਾਇਦ ਉਹ ਗਲਤ ਹੋਣ ਜਾਂ ਸਹੀ ਹੋਣ। ਹੁਣ ਸਰ ਤੁਸੀਂ ਬਰੀਫ ਕਰੋ ਇਸ ਚੀਜ਼ ਨੂੰ।
ਕਹਿੰਦੇ ਕਿਵੇਂ ਗਲਤੀ ਕਰ ਲਈ ਆ? ਅਸੀਂ ਜੋ ਗਰੰਟੀਆਂ ਕਹੀਆਂ, ਉਹ ਗਰੰਟੀਆਂ ਪੂਰੀਆਂ ਕਹੀਆਂ। ਉਹਨਾਂ ਨੇ ਸਾਡੀਆਂ ਗਰੰਟੀਆਂ ਦੇ ਆਧਾਰ ਤੇ ਸਾਨੂੰ ਵੋਟ ਪਾਈ ਆ। ਅਸੀਂ ਕੋਈ ਪੰਜ ਗਰੰਟੀਆਂ ਦਿੱਤੀਆਂ ਸੀਗੀਆਂ, ਚਾਰ ਅਸੀਂ ਪੂਰੀਆਂ ਕਰ ਦਿੱਤੀਆਂ। ਸਭ ਤੋਂ ਵੱਧ ਟਰਾਂਸਪੇਰੈਂਟ ਤੇ ਓਨੈਸਟ ਕਿਹੜਾ ਆ? ਅਸੀਂ ਵੀ ਚਾਹੁੰਦੇ ਅਸੀਂ ਵੀ ਦੋ ਹਜ਼ਾਰ ਸਤਾਈ ਤੱਕ ਸਾਰੀਆਂ ਰੱਖ ਲੈਂਦੇ ਕਿ ਲਾਸਟ ਈਅਰ 'ਚ ਹੀ ਸਾਰੀਆਂ ਗਰੰਟੀਆਂ ਪੂਰੀਆਂ ਕਰਾਂਗੇ। ਬਿਜਲੀ ਦੀ ਗਰੰਟੀ ਪੂਰੀ ਅਸੀਂ ਕਰਤੀ, ਮੁਹੱਲਾ ਕਲੀਨਿਕ ਦੀ ਗਰੰਟੀ ਅਸੀਂ ਪੂਰੀ ਕਰ ਦਿੱਤੀ, ਐਮੀਨੈਂਸ ਸਕੂਲ ਦੀ ਗਰੰਟੀ ਅਸੀਂ ਪੂਰੀ ਕਰ ਦਿੱਤੀ। ਨਸ਼ਿਆਂ ਦੇ ਖਿਲਾਫ ਜਿਸ ਤਰੀਕੇ ਨਾਲ ਅਸੀਂ ਯੁੱਧ ਲੜ ਰਹੇ ਹਾਂ, ਜਿਸ ਤਰੀਕੇ ਨਾਲ ਸਾਡੇ ਇੱਕ ਇੱਕ ਵਲੰਟੀਅਰ ਥੱਲੇ ਤੱਕ, ਸਾਡੀ ਆਵਰਲੀ ਮੋਨੀਟਰਿੰਗ ਆ ਨਸ਼ਿਆਂ ਦੇ ਉੱਤੇ, ਆਵਰਲੀ ਘੰਟੇ ਘੰਟੇ ਬਾਅਦ ਰਿਪੋਰਟ ਮਿਲਦੀ ਆ ਸਾਨੂੰ। ਕੋਈ ਹੁਣ ਹੁਣੇ ਹੁਣੇ ਤੁਸੀਂ ਦੱਸੋ ਕਿ ਫਲਾਣਾ ਬੰਦਾ ਨਸ਼ੇ ਵੇਚਦਾ, ਗਿਵਨ ਐਵੀਡੈਂਸ, ਦੋ ਘੰਟੇ ਨਾ ਅਰੈਸਟ ਹੋਇਆ ਤਾਂ ਤੁਸੀਂ ਮੈਨੂੰ ਕਹਿ ਦਿਓ।
ਸਰ, ਇਦਾਂ ਹੈ ਕਿ ਨਸ਼ੇ ਦੇ ਉੱਤੇ ਤੁਸੀਂ ਵੀ ਦੇਖੇ ਹੋਣੇ ਵੀਡੀਓ, ਅਸੀਂ ਕਾਫੀ ਵਰਕ ਕਰਦੇ ਪਏ ਹਾਂ। ਕੁਝ ਹਜੇ ਵੀ ਇਸ ਤਰ੍ਹਾਂ ਦੇ ਬੰਦੇ ਆ ਸਰ ਜਿਹੜੇ ਨਸ਼ਾ ਵੇਚ ਰਹੇ। ਜੇ ਅਸੀਂ ਐਵੀਡੈਂਸ ਲਿਆ ਕੇ ਤੁਹਾਨੂੰ ਦਈਏ ਅਸੀਂ, ਕਿਉਂਕਿ ਸਾਨੂੰ ਪ੍ਰਸ਼ਾਸਨ ਦੇ ਉੱਤੇ ਵਿਸ਼ਵਾਸ ਨਹੀਂ ਹੈਗਾ ਇੰਨਾ, ਅਸੀਂ ਜੇ ਤੁਹਾਨੂੰ ਲਿਆ ਕੇ ਦਈਏ ਕਿ ਤੁਸੀਂ ਕਾਰਵਾਈ ਕਰਵਾਓਗੇ ਸਰ ਫਿਰ?
ਭਾਈ ਸਾਹਿਬ, ਕੋਈ ਬੰਦਾ ਨਜਾਇਜ਼ ਸ਼ਰਾਬ ਵੇਚਦਾ, ਕੋਈ ਬੰਦਾ ਨਜਾਇਜ਼ ਨਸ਼ਾ ਵੇਚਦਾ, ਕੋਈ ਬੰਦਾ ਨਜਾਇਜ਼ ਕੰਮ ਕਰਦਾ, ਮੈਨੂੰ ਦੱਸੋ ਤੁਸੀਂ, ਸੱਚ ਦੀ ਲੜਾਈ ਲੜਾਂਗਾ, ਕਿਉਂਕਿ ਮੈਂ ਕਿਸੇ ਕੋਲੋਂ ਮਹੀਨੇ ਨਹੀਂ ਖਾਂਦਾ।
ਮੇਰਾ ਕੋਈ ਇਰਾਦਾ ਨਹੀਂ ਇੱਦਾਂ ਦਾ ਕਿਸੇ ਦਾ। ਮੈਂ ਪੈਸ਼ਨ ਕਰਕੇ ਪੋਲਿਟਿਕਸ ਵਿੱਚ ਆਇਆ, ਮੈਂ ਪ੍ਰੋਫੈਸ਼ਨ ਕਰਕੇ ਪੋਲਿਟਿਕਸ ਵਿੱਚ ਨਹੀਂ ਆਇਆ। ਮੇਰਾ ਮੇਰਾ ਕੰਮ ਸਿਆਸਤ ਤੋਂ ਪੈਸੇ ਕਮਾਉਣਾ ਨਹੀਂ ਹੈ। ਮੇਰਾ ਕੰਮ ਆ ਸਿਆਸਤ ਦੇ ਨਾਲ ਸਮਾਜ ਨੂੰ ਸਹੀ ਰਸਤੇ ਤੇ ਲੈ ਕੇ ਆਉਣਾ।
ਸੋ ਇਹ ਸੀਗੇ ਸਾਡੇ ਨਾਲ ਦੀਪਕ ਬਾਲੀ ਜੀ, ਜਿਨ੍ਹਾਂ ਦੇ ਨਾਲ ਜਦੋਂ ਅਸੀਂ ਗੱਲਬਾਤ ਕੀਤੀ, ਉੱਥੇ ਉਹਨਾਂ ਦਾ ਕਹਿਣਾ ਇਹ ਹੈ ਕਿ ਮੈਂ ਕੋਈ ਪੈਸੇ ਕਮਾਉਣ ਵਾਸਤੇ ਜਿਹੜਾ ਰਾਜਨੀਤੀ ਦੇ ਵਿੱਚ ਨਹੀਂ ਆਇਆ, ਮੈਂ ਲੋਕਾਂ ਦਾ ਭਲਾ ਕਰਨ ਵਾਸਤੇ ਰਾਜਨੀਤੀ ਦੇ ਵਿੱਚ ਆਇਆ। ਤੇ ਉੱਥੇ ਹੀ ਅਪਡੇਟ ਤੁਹਾਨੂੰ ਇਹ ਵੀ ਦਵਾਂਗੇ ਕਿ ਜਿਹੜੇ ਅਸੀਂ ਐਵੀਡੈਂਸ ਵਗੈਰਾ ਹੁਣ ਇਕੱਠੇ ਕਰਦੇ ਹਾਂ, ਉਹ ਜ਼ਰੂਰ ਜਿਹੜੇ ਆ ਇਹਨਾਂ ਕੋਲ ਲੈ ਕੇ ਆਵਾਂਗੇ। ਉਸ ਤੋਂ ਬਾਅਦ ਦੇਖਣ ਵਾਲੀ ਗੱਲ ਇਹ ਹੋਏਗੀ ਜਿਹੜੀ ਕਾਰਵਾਈ ਹੈ ਇਹ ਕਿੰਨੀ ਜਲਦੀ ਕਰਾਉਂਦੇ ਆ। ਸੋ ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ। ਕੈਮਰਾਮੈਨ ਸੋਧੀ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੁਵਾ ਸਵੇਰਾ ਟੀਵੀ, ਜਲੰਧਰ।